ਧੰਨ ਵਾਹਿਗੁਰੂ ਸਾਹਿਬ ਜੀਓ। ਸਵਈਏ ਮਹੱਲੇ ਚੌਥੇ ਕੇ ਚੌਥਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਇਕ ਮਨ ਪੁਰਖ ਨਿਰੰਜਨ ਧਿਆਵੋ। ਗੁਰ ਪ੍ਰਸਾਦਿ ਹਰ ਗੁਣ ਸਦ ਗਾਵੋ। ਗੁਣ ਗਾਵਤ ਮਨ ਹੋਏ ਬਿਗਾਸਾ। ਸਤਿਗੁਰ ਪੂਰ ਜਨ ਹੈ ਕੀ ਆਸਾ। ਸਤਿਗੁਰ ਸੇਵ ਪਰਮ ਪਦ ਪਾਇਓ। ਅਬਿਨਾਸੀ ਅਬਿਗਤ ਧਿਆਇਓ। ਤਿਸ ਭੇਟੇ ਦਾਰਿਦਰ ਨ ਚੰਪੈ। ਕਲ ਸੰਹਾਰ ਤਾਸ ਗੁਣ ਜੰਪੈ। ਜੰਪੋ ਗੁਣ ਬਿਮਲ ਸੋ ਜਨ ਜਨ ਕੇਰੇ। ਅਮੇ ਨਾਮ ਜਾ ਕੋ ਫੁਰਿਆ। ਇਨ ਸਤਿਗੁਰ ਸੇਵ ਸ਼ਬਦ ਰਸ ਪਾਇਆ। ਨਾਮ ਨਿਰੰਜਨ ਉਰ ਧਰਿਆ। ਹਰ ਨਾਮ ਰਸਕ ਗੋਬਿੰਦ ਗੁਣ ਗਾਹਕ। ਚਾਹਕ ਤਤ ਸਮਤ ਸਰੇ। ਕਵ ਕਲ ਠਕੁਰ ਹਰਦਾਸ ਤਨੇ। ਗੁਰ ਰਾਮਦਾਸ ਸਰ ਅਭਰ ਭਰੇ। ਛੁਟਤ ਪਰਵਾਹ ਅਮੇ ਅਮਰਾ ਪਦ। ਅੰਮ੍ਰਿਤ ਸਰੋਵਰ ਸਦ ਭਰਿਆ। ਤੇ ਪੀਵੈ ਸੰਤ ਕਰੈ ਮਨ ਮਜਨ। ਪੁਬ ਜਿਨਹੁ ਸੇਵਾ ਕਰੀਆ। ਤਿਨ ਭਉ ਨਿਵਾਰ ਅਨਭੈ ਪਦ ਦੀਨਾ। ਸ਼ਬਦ ਮਾਤਰ ਤੇ ਉਦਰ ਧਰੇ। ਕਵ ਕਲ ਠਕੁਰ ਹਰਦਾਸ ਤਨੇ। ਗੁਰ ਰਾਮਦਾਸ ਸਰ ਅਭਰ ਭਰੇ। ਸਤਿਗੁਰ ਮਤ ਗੂੜ ਬਿਮਲ ਸਤ ਸੰਗਤ। ਆਤਮ ਰੰਗ ਚਲੂਲ ਭਇਆ।
ਜਾਗਿਆ ਮਨ ਕਵਲ ਸਹਿਜ ਪ੍ਰਕਾਸਿਆ, ਅਭੈ ਨਿਰੰਜਨ ਘਰਹਿ ਲਹਾ। ਸਤਿਗੁਰ ਦਿਆਲ ਹਰਿ ਨਾਮ ਦ੍ਰਿੜਾਇਆ, ਤਿਸ ਪ੍ਰਸਾਦ ਵਸ ਪੰਚ ਕਰੇ। ਕਵ ਕਲ ਠਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਰ ਭਰੇ। ਅਨਭਉ ਉਨਮਾਨ ਅਕਲ ਲਿਵ ਲਾਗੀ, ਪਾਰਸ ਭੇਟਿਆ ਸਹਿਜ ਘਰੇ। ਸਤਿਗੁਰ ਪ੍ਰਸਾਦ ਪਰਮ ਪਦ ਪਾਇਆ, ਭਗਤ ਭਾਏ ਭੰਡਾਰ ਭਰੇ। ਮੇਟਿਆ ਜਨਮਾਤ ਮਰਨ ਭਉ ਭਾਗਾ, ਚਿਤ ਲਾਗਾ ਸੰਤੋਖ ਸਰੇ। ਕਵ ਕਲ ਠਕੁਰ ਹਰਦਾਸ ਤਨੇ, ਗੁਰ ਰਾਮਦਾਸ ਸਰ ਅਭਰ ਭਰੇ। ਅਭਰ ਭਰੇ ਪਾਇਓ ਅਪਾਰ, ਰਿੱਧ ਅੰਤਰ ਧਾਰਿਓ। ਦੁਖ ਭੰਜਨ ਆਤਮ ਪ੍ਰਬੋਧ, ਮਨ ਤਤ ਵਿਚਾਰਿਓ। ਸਦਾ ਚਾਏ ਹਰ ਭਾਏ, ਪ੍ਰੇਮ ਰਸ ਆਪੇ ਜਾਣੈ। ਸਤਿਗੁਰ ਕੈ ਪ੍ਰਸਾਦ ਸਹਿਜ ਸੇਤੀ ਰੰਗ ਮਾਣੈ। ਨਾਨਕ ਪ੍ਰਸਾਦ ਅੰਗਦ ਸੁਮਤ, ਗੁਰ ਅਮਰ ਅਮਰ ਵਰਤਾਇਓ। ਗੁਰ ਰਾਮਦਾਸ ਕਲ ਅਚਰੈ, ਤੈ ਅਟਲ ਅਮਰ ਪਦ ਪਾਇਓ। ਸੰਤੋਖ ਸਰੋਵਰ ਬਸੈ, ਅਮੇ ਰਸ ਰਸਨ ਪ੍ਰਕਾਸੈ। ਮਿਲਤ ਸਾਂਤੀ ਉਪਜੈ, ਦੁਰਤ ਦੂਰ ਅੰਤਰ ਨਾਸੈ। ਸੁਖ ਸਾਗਰ ਪਾਇਓ ਦਿੰਤ, ਹਰ ਮਗ ਨ ਹੁਟੈ। ਸੰਜਮ ਸਤ ਸੰਤੋਖ, ਸੀਲ ਸੰਨਾਹੁ ਮਫੁਟੈ। ਸਤਿਗੁਰ ਪ੍ਰਮਾਨ ਬਿਦ ਨੈ ਸਿਰਿਓ, ਜਗ ਜਸ ਤੂਰ ਬਜਾਇਓ।
ਗੁਰ ਰਾਮਦਾਸ ਕਲ ਅਚਰੈ, ਤੈ ਅਭੈ ਅਮਰ ਪਦ ਪਾਇਓ। ਜਗ ਜਿਤੋ ਸਤਿਗੁਰ ਪ੍ਰਮਾਣ, ਮਨ ਏਕ ਧਿਆਇਓ। ਧੰਨ ਧੰਨ ਸਤਿਗੁਰ ਰਾਮਦਾਸ, ਜਿਨ ਨਾਮ ਦ੍ਰਿੜਾਇਓ। ਨਵ ਨਿਧ ਨਾਮ ਨਿਧਾਨ, ਰਿੱਧ ਸਿੱਧ ਤਾ ਕੀ ਦਾਸੀ। ਸਹਿਜ ਸਰੋਵਰ ਮਿਲਿਓ, ਪੁਰਖ ਭੇਟਿਓ ਅਬਿਨਾਸੀ। ਆਦਿਲੇ ਭਗਤ ਜਿਤ ਲਗ ਤਰੇ, ਸੋ ਗੁਰ ਨਾਮ ਦ੍ਰਿੜਾਇਓ। ਗੁਰ ਰਾਮਦਾਸ ਕਲ ਅਚਰੈ, ਤੈ ਹਰ ਪ੍ਰੇਮ ਪਦਾਰਥ ਪਾਇਓ। ਪ੍ਰੇਮ ਭਗਤ ਪ੍ਰਵਾਹ, ਪ੍ਰੀਤ ਪੁਬਲੀ ਨਾ ਹੁਟਏ। ਸਤਿਗੁਰ ਸ਼ਬਦ ਅਥਾਹ, ਅਮੇ ਧਾਰਾ ਰਸ ਗੁਟਏ। ਮਤ ਮਾਤਾ ਸੰਤੋਖ ਪਿਤਾ, ਸਰ ਸਹਿਜ ਸਮਾਇਓ। ਆਜੋਨੀ ਸੰਭਵਿਓ ਜਗਤ ਗੁਰ ਬਚਨ ਤਰਾਇਓ। ਅਬਿਗਤ ਅਗੋਚਰ ਅਮਰ ਪਰ, ਮਨ ਗੁਰ ਸ਼ਬਦ ਵਸਾਇਓ। ਗੁਰ ਰਾਮਦਾਸ ਕਲ ਅਚਰੈ, ਤੈ ਜਗਤ ਉਧਾਰਨ ਪਾਇਓ। ਜਗਤ ਉਧਾਰਨ ਨਵ ਨਿਧਾਨ, ਭਗਤ ਹੈ ਭਵ ਤਾਰਨ। ਅੰਮ੍ਰਿਤ ਬੂੰਦ ਹਰ ਨਾਮ, ਬਿਸ ਕੀ ਬਿਖੈ ਨਿਵਾਰਨ। ਸਹਿਜ ਸਰੋਵਰ ਫਲਿਓ, ਗਿਆਨ ਅੰਮ੍ਰਿਤ ਫਲ ਲਾਗੇ। ਗੁਰ ਪ੍ਰਸਾਦ ਪਾਈਐ, ਧੰਨ ਤੇ ਜਨ ਬਿਡਭਾਗੇ। ਤੇ ਮੁਕਤੇ ਭਏ ਸਤਿਗੁਰ ਸ਼ਬਦ, ਮਨ ਗੁਰ ਪਰਚਾ ਪਾਇਓ।
ਗੁਰ ਰਾਮਦਾਸ ਕਲ ਅਚਰੈ, ਤੈ ਸ਼ਬਦ ਨੀਸਾਨ ਬਜਾਇਓ। ਸੇਜ ਸਦਾ ਸਹਿਜ ਛਾਵਾਨ, ਸੰਤੋਖ ਸਰਾਏ ਚਉ। ਸਦਾ ਸੀਲ ਸੰਨਾਹੁ ਸੋਹੈ। ਗੁਰ ਸ਼ਬਦ ਸਮਾਚਰਿਓ, ਨਾਮ ਟੇਕ ਸੰਗਾਦ ਬੋਹੈ। ਆਜੂਨੀਓ ਭਲ ਅਮਲ, ਸਤਿਗੁਰ ਸੰਗ ਨਿਵਾਸ। ਗੁਰ ਰਾਮਦਾਸ ਕਲ ਅਚਰੈ, ਤੋ ਸਹਿਜ ਸਰੋਵਰ ਬਾਸ। ਗੁਰ ਜਿਨ ਕੋ ਸੋ ਪ੍ਰਸੰਨ, ਨਾਮ ਹਰ ਹਿਰਦੈ ਨਿਵਾਸੈ। ਜਿਨ ਕੋ ਗੁਰ ਸੋ ਪ੍ਰਸੰਨ, ਦੁਰਤ ਦੂਰ ਅੰਤਰ ਨਾਸੈ। ਗੁਰ ਜਿਨ ਕੋ ਸੋ ਪ੍ਰਸੰਨ, ਮਾਨ ਅਭਿਮਾਨ ਨਿਵਾਰੈ। ਜਿਨ ਕੋ ਗੁਰ ਸੋ ਪ੍ਰਸੰਨ, ਸ਼ਬਦ ਲਗ ਭਉਜਲ ਤਾਰੈ। ਪਰਚੋ ਪਰਮਾਨ ਗੁਰ ਪਾਇਓ, ਤਿਨ ਸਕੇ ਅਥਉ ਜਨਮ ਜਗ। ਸ੍ਰੀ ਗੁਰੂ ਸਰਨ ਭਜ ਕਲ ਕਬ, ਭੁਗਤ ਮੁਕਤ ਸਭ ਗੁਰੂ ਲਗ। ਸਤਿਗੁਰ ਖੇਮਾ ਤਾਣਿਆ, ਜੁਗ ਜੂਥ ਸਮਾਣੇ। ਅਨਭਉ ਨੇਜਾ ਨਾਮ ਟੇਕ, ਜਿਤ ਭਗਤ ਅਗਾਣੇ। ਗੁਰ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ। ਇਹੋ ਰਾਜ ਜੋਗ ਗੁਰ ਰਾਮਦਾਸ, ਤੁਮਹੂ ਰਸ ਜਾਣੇ। ਜਨਕ ਸੋਏ ਜਿਨ ਜਾਣਿਆ, ਉਨ ਮਨ ਰਥ ਧਰਿਆ।
ਸਤ ਸੰਤੋਖ ਸਮਾਚਰੇ ਅਭਰਾ ਸਰ ਭਰਿਆ। ਅਕਥ ਕਥਾ ਅਮਰਾਪੁਰੀ ਜਿਸ ਦੇ ਸੋ ਪਾਵੈ। ਇਹੋ ਜਨਕ ਰਾਜ ਗੁਰ ਰਾਮਦਾਸ ਤੁਝ ਹੀ ਬਣ ਆਵੈ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ। ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ। ਤਾਰਨ ਤਰਨ ਖਿਨ ਮਾਤਰ ਜਾ ਕੋ ਦ੍ਰਿਸ਼ਟ ਧਾਰੈ, ਸ਼ਬਦ ਰਿੱਧ ਵਿਚਾਰੈ। ਕਾਮ ਕ੍ਰੋਧ ਖੋਵੈ ਜੀਉ। ਜੀਅਨ ਸਭਨ ਦਾਤਾ, ਅਗਮ ਗਿਆਨ ਬਿਖਿਆਤਾ। ਅਹਨਿਸ ਧਿਆਨ ਧਾਵੈ, ਪਲਕ ਨ ਸੋਵੈ ਜੀਉ। ਜਾ ਕੋ ਦੇਖਤ ਦਰਿਦਰ ਜਾਵੈ, ਨਾਮ ਸੋ ਨਿਧਾਨ ਪਾਵੈ। ਗੁਰਮੁਖ ਗਿਆਨ ਦੁਰਮਤ ਮੈਲ ਧੋਵੈ ਜੀਉ। ਸਤਿਗੁਰ ਨਾਮ ਏਕ ਲਿਵ ਮਨ ਜਪੈ ਦ੍ਰਿੜ। ਤਿਨ ਜਨ ਦੁਖ ਪਾਪ ਕਹੋ ਕਤ ਹੋਵੈ ਜੀਉ। ਧਰਮ ਕਰਮ ਪੂਰੈ ਸਤਿਗੁਰ ਪਾਈ ਹੈ। ਜਾ ਕੀ ਸੇਵਾ ਰਿੱਧ ਸਿੱਧ ਸਾਧ ਮੁਨ ਜਨ ਸੁਰ ਨਰ। ਜਾਚਹਿ ਸ਼ਬਦ ਸਾਰ ਏਕ ਲਿਵ ਲਾਈ ਹੈ। ਫੁਨ ਜਾਣੈ ਕੋ ਤੇਰਾ ਅਪਾਰ, ਨਿਰਭਉ ਨਿਰੰਕਾਰ। ਅਕਥ ਕਥਨਹਾਰ ਤੁਝਹਿ ਬੁਝਾਈ ਹੈ। ਭਰਮ ਭੂਲੇ ਸੰਸਾਰ, ਛੁਟਹੁ ਜੂਨੀ ਸੰਘਾਰ। ਜਮ ਕੋ ਨ ਡੰਡ ਕਾਲ, ਗੁਰਮਤਿ ਧਿਆਈ ਹੈ। ਮਨ ਪ੍ਰਾਣੀ ਮੁਗਧ ਵਿਚਾਰ, ਅਹਨਿਸ ਜਪ ਧਰਮ ਕਰਮ ਪੂਰੈ ਸਤਿਗੁਰ ਪਾਈ ਹੈ।
ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ। ਕਵਣ ਉਪਮਾ ਦੇਉ, ਕਵਣ ਸੇ ਵਾਸਰਿਓ। ਏਕ ਮੁਖ ਰਸਨਾ ਰਸਹੁ ਜੁਗ ਜੋਰ ਕਰ। ਫੁਨ ਮਨ ਬਚ ਕਰਮ ਜਾਨ, ਅਨੰਤ ਦੂਜਾ ਨ ਮਾਨ। ਨਾਮ ਸੋ ਅਪਾਰ ਸਾਰ, ਦੀਨੋ ਗੁਰ ਰਿੱਧ ਧਰ। ਨਲ ਕਬ ਪਾਰਸ ਪਰਸ, ਕਚ ਕੰਚਨਾ ਹੋਏ। ਚੰਦਨਾ ਸੋ ਬਾਸ ਜਾਸ, ਸਿਮਰਤ ਅੰਨ ਤਰ। ਜਾ ਕੇ ਦੇਖਤ ਦੁਆਰੇ, ਕਾਮ ਕ੍ਰੋਧ ਹੀ ਨਿਵਾਰੇ ਜੀ। ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ। ਤਾਰਨ ਮਾਨੁਖ ਜਨ ਕੀਓ ਪ੍ਰਗਾਸ। ਗੁਰ ਅੰਗਦ ਦੀਓ ਨਿਧਾਨ, ਆਕਥ ਕਥਾ ਗਿਆਨ। ਪੰਚ ਭੂਤ ਬਸ ਕੀਨੇ, ਜਮਤ ਨਾ ਤਰਾਸ। ਗੁਰ ਅਮਰ ਗੁਰੂ ਸ੍ਰੀ ਸਤ, ਕਲ ਜੁਗ ਰਾਖੀ ਪਤ। ਅਗਨ ਦੇਖਤ ਗਤ, ਚਰਨ ਕਵਲ ਜਾਸ। ਸਭ ਬਿਧ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਸਭ ਬਿਧ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।